ਭੀਮ ਰਾਓ ਅੰਬੇਡਕਰ ਕੀ ਅੱਜ ਇੱਕ ਸੌ ਚੌਂਤੀਵੀਂ ਜਯੰਤੀ ਹੈ। ਹਰ ਰਾਜਨੀਤਿਕ ਆਗੂ ਉਹਨਾਂ ਕੀ ਜਿਹੜਾ ਪ੍ਰਤਿਮਾ ਹੈ ਉਸ ਤੇ ਪੁਸ਼ਪ ਚੜਾ ਰਿਹਾ ਹੈ। ਸਾਡੇ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਵੱਲੋਂ ਉਹਨਾਂ ਦੇ ਜਿਹੜੇ ਪ੍ਰਤਿਮਾ ਹੈ ਉਸ ਤੇ ਫੂਲ ਮਾਲਾ ਚੜਾਈ ਗਈ ਹੈ। ਮਾਨਨੀ ਪ੍ਰਨੀਤ ਕੌਰ ਵੀ ਪਹੁੰਚ ਗਏ, ਤੁਸੀਂ ਦੇਖ ਰਹੇ ਹੋ ਉਹ ਵੀ ਪਹੁੰਚ ਚੁੱਕੇ ਹੈ। ਇਹਨਾਂ ਦਾ ਵੀ ਮਤਲਬ ਹੁਣ ਉਹਨਾਂ ਨੇ ਜਾ ਕੇ ਭੀਮ ਰਾਓ ਅੰਬੇਡਕਰ ਜਿਹੜਾ ਪ੍ਰਤਿਮਾ ਹੈ ਉਸ ਤੇ ਫੂਲ ਚੜਾਣੇ ਹੈ ਔਰ ਉਹਨਾਂ ਦੇ ਨਾਲ ਔਰ ਜਿਹੜੇ ਪਾਰਟੀ ਕੇ ਵਰਕਰ ਵੀ ਇੱਥੇ ਉਹਨਾਂ ਦਾ ਸਵਾਗਤ ਕਰਦੇ ਹੈ।
ਅੱਜ ਦੇ ਦਿਹਾੜੇ ਦੇ ਉੱਤੇ ਬਹੁਤ ਬਹੁਤ ਵਧਾਈ ਹੋਏ। ਅਸੀਂ ਇੱਕ ਇੱਥੇ ਸੁਖਮਨੀ ਸਾਹਿਬ ਦਾ ਪਾਠ ਬਾਬਾ ਸਾਹਿਬ ਦੀ ਇਸ ਜਨਮ ਦਿਹਾੜੇ ਦੇ ਉੱਤੇ ਰਖਾਇਆ ਗਿਆ। ਸੁਨੇਹਾ ਸੀ, ਉਹਨਾਂ ਨੇ ਸੰਵਿਧਾਨ ਬਣਾਇਆ, ਸਾਨੂੰ ਸਾਡੇ ਦੇਸ਼ ਨੂੰ ਜੋ ਲੋਕਤੰਤਰ ਦੇ ਹੱਕ ਹੈ ਉਹ ਦਿੱਤੇ, ਔਰ ਉਹ ਉਹਨਾਂ ਦੀ ਯਾਦ ਕਦੀ ਵੀ ਨਹੀਂ ਮਿਟ ਸਕਦੀ।
ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਨੇ ਸਾਡੇ ਦੇਸ਼ ਦਾ ਸੰਵਿਧਾਨ ਲਿਖਿਆ, ਜਿਹਦੀ ਬਦੌਲਤ ਸਾਡੇ ਅੱਜ ਬਹੁਤ ਅਫਸਰ, ਬਹੁਤ ਮੁਲਾਜ਼ਮ, ਬਹੁਤ ਮੁਲਕ ਤਰੱਕੀ ਕਰ ਰਿਹਾ ਹੈ। ਉਸ ਟਾਈਮ ਦੇ ਵਿੱਚ ਐਡੀ ਵੱਡੀ ਸੋਚ ਲੈ ਕੇ ਚੱਲਣਾ ਬਹੁਤ ਘੱਟ ਲੋਕਾਂ ਦੇ ਹਿੱਸੇ 'ਚ ਆਉਂਦਾ ਸੀਗਾ, ਕਿਉਂਕਿ ਅੰਗਰੇਜ਼ਾਂ ਨੇ ਤਾਂ ਕੋਈ ਬੰਦਾ ਪੜ੍ਹਨ ਨਹੀਂ ਸੀ ਦਿੱਤਾ, ਕੋਈ ਪੜ੍ਹਾਈ ਵਾਲੇ ਪਾਸੇ ਲਾਇਆ ਹੀ ਨਹੀਂ ਸੀ। ਉਹਨਾਂ ਨੇ ਬਹੁਤ ਵੱਡੀ ਉੱਚ ਵਿੱਦਿਆ ਪ੍ਰਾਪਤ ਕਰਕੇ ਇਹ ਸੰਵਿਧਾਨ ਲਿਖਿਆ ਅਤੇ ਜਿਹਦੇ ਵਿੱਚ ਹਾਲ ਤੱਕ ਸਾਨੂੰ ਕੋਈ ਬਹੁਤੇ ਸੋਧਾਂ ਕਰਨ ਦੀ ਲੋੜ ਨਹੀਂ ਪਈ। ਸੋਧ ਤਾਂ ਟਾਈਮ ਨਾਲ ਕਰਨੀ ਪੈਂਦੀ ਹਰ ਚੀਜ਼ ਦੀ, ਪਰ ਉਹਨਾਂ ਨੇ ਇੰਨਾ ਵਧੀਆ ਸੋਧਾ, ਜੇ ਦੁਨੀਆ ਦੇ ਬਾਕੀ ਸੰਵਿਧਾਨ ਦੇ ਮੁਕਾਬਲੇ 'ਚ ਦੇਖੀਏ ਤਾਂ ਬਹੁਤ ਘੱਟ ਸੋਧਾਂ ਕਰਨ ਦੀ ਲੋੜ ਪਈ। ਸੋ ਇੰਨੇ ਸਿ ਸਿਆਣੇ ਸੁਲਝੇ ਹੋਏ ਵਿਜ਼ਨਰੀ ਇਨਸਾਨ ਸੀ। ਸੋ ਅੱਜ ਉਹਨਾਂ ਦੀ ਅਸੀਂ ਜਨਮ ਸ਼ਤਾਬਦੀ ਮਨਾ ਰਹੇ ਹਾਂ ਅਤੇ ਬਹੁਤ ਖੁਸ਼ੀ ਤੁਸੀਂ ਦੇਖ ਰਹੇ ਹੋ ਕਿ ਕਿਤੇ ਵੀ ਤਿਲ ਸਿੱਟਣ ਨੂੰ ਵੀ ਥਾਂ ਹੈ ਨਹੀਂ, ਇੰਨਾ ਲੋਕਾਂ ਦੇ ਵਿੱਚ ਉਤਸ਼ਾਹ ਹੈ, ਹਰ ਲੋਕ ਖੁਸ਼ੋ ਖੁਸ਼ੀ ਦੇ ਨਾਲ ਇੱਥੇ ਆਇਆ ਅਤੇ ਮੈਂ ਸਾਰਿਆਂ ਨੂੰ ਇਹ ਵਧਾਈ ਦਿੰਦਾ, ਪਰਮਾਤਮਾ ਅੱਗੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਾਨੂੰ ਪਰਮਾਤਮਾ ਇਹੋ ਜਿਹੇ ਇਨਸਾਨ, ਚੰਗੇ ਇਨਸਾਨ ਪੈਦਾ ਕਰਕੇ ਦੇਵੇ, ਜਿਹਦੇ ਨਾਲ ਮਨੁੱਖਤਾ ਦੇ ਭਲੇ ਲਈ ਜਿਹੜੇ ਲੋਕ ਪਿੱਛੇ ਰਹਿ ਗਏ, ਦਲ ਦੜੇ ਹੋਏ ਨੇ, ਕੁਚਲੇ ਹੋਏ ਨੇ, ਉਹਨਾਂ ਦੀ ਤਰੱਕੀ ਦੇ ਲਈ ਜਿਹੜਾ ਬੰਦਾ ਸੋਚਦਾ ਹੈ, ਇਹੋ ਜਿਹੇ ਬੰਦੇ ਪਰਮਾਤਮਾ ਸਾਨੂੰ ਪੈਦਾ ਕਰਕੇ ਦੇਵੇ।
ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਏ ਅੰਬੇਦਕਰ ਜੀ ਦੀ ਜਯੰਤੀ 'ਤੇ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ। ਅਤੇ ਅਸੀਂ ਅੱਜ ਸਾਰੇ ਜਿੰਨੀ ਵੀ ਸਾਡੀ ਬੀਜੇਪੀ ਭਾਰਤੀ ਜਨਤਾ ਪਾਰਟੀ ਦੀ ਟੀਮ ਆ, ਉਹ ਸਾਰੀ ਅੱਜ ਹਾਜ਼ਰ ਆ ਤੇ ਅਸੀਂ ਜਯੰਤੀ ਨੂੰ ਮਨਾਉਣ ਲਈ ਪੂਰੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ।
ਬਾਬਾ ਸਾਹਿਬ ਜੀ ਦੇ ਜਨਮ ਦਿਨ ਤੇ ਅਸੀਂ ਇਕੱਠੇ ਹੋਏ ਹਾਂ ਜੀ, ਤੇ ਬਾਬਾ ਸਾਹਿਬ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ ਆਪਣੀ ਸੁਸਾਇਟੀ ਨੂੰ ਬੈਲੈਂਸ ਰੱਖਣ ਦਾ, ਪਿਛੜੇ ਵਰਗਾਂ ਦੀ ਹੱਕਾਂ ਨੂੰ ਉੱਪਰ ਚੱਕਣ ਦਾ ਤੇ ਉਹਨਾਂ ਨੂੰ ਉਹਨਾਂ ਦੇ ਹੱਕ ਦਿਵਾਉਣ ਦਾ। ਤੇ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ, ਮੇਰੇ ਭਰਾ ਮੇਰੇ ਨਾਲ ਨੇ ਤੇ ਬਾਬਾ ਜੀ ਤੋਂ ਆਸ਼ੀਰਵਾਦ ਲਿੱਤਾ ਹੈ। ਐਵੇਂ ਹੀ ਇਹਨਾਂ ਦੀਆਂ ਜਿਹੜੀਆਂ ਸਿੱਖਿਆ ਨੇ, ਇਹਨਾਂ ਦੀਆਂ ਜਿਹੜੀਆਂ ਟੀਚਿੰਗਸ ਨੇ, ਉਹ ਸੁਸਾਇਟੀ ਦੇ ਵਿੱਚ ਰਹਿਣ ਤਾਂ ਕਿ ਸੁਸਾਇਟੀ ਦਾ ਬੈਲੈਂਸ ਬਣਿਆ ਰਹੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.